ਹੀ ਮੇਰੇ ਮਾਵਾ ਭੈਣਾ ਮੇਰੇ ਬਜ਼ੁਰਗ ਨੌਜਵਾਨ ਸਾਥੀ ਵੀਰ ਪਾਰਟੀ ਦੇ ਔਰ ਪਾਰਟੀ ਤੋਂ ਵੀ ਵੱਧ ਮੇਰੇ ਆਪਣੇ ਪਰਿਵਾਰ ਦੇ ਸਾਰੇ ਹੀ ਦਰਜਾ ਬੇਦਰਜਾ ਉਹਦੇਦਾਰ ਸਾਹਿਬਾਨ ਸਾਰੀ ਸਤਕਾਰਯੋਗ ਸਾਥੀਓ ਤੁਹਾਡਾ ਸਾਰਿਆਂ ਦਾ ਮੀਡੀਆ ਦੇ ਸਾਰੀ ਸਤਕਾਰਯੋਗ ਸਾਥੀਓ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਮੇਰੇ ਵਿਹੜੇ ਦੇ ਵਿੱਚ ਤੁਸੀਂ ਇਸ ਚੈੱਕ ਡਿਸਟ੍ਰਿਬਿਊਸ਼ਨ ਸਰਮਨੀ ਦੇ ਵਿੱਚ ਤੁਸੀਂ ਪਹੁੰਚੇ ਹੋ ਸਾਥੀਓ ਹਾਜ਼ਰੀਨ ਜੋ ਤੁਸੀਂ ਜ਼ਮੇਵਾਰੀ ਲਈ ਸੀ ਅਜ ਤੋਂ 3.5 ਸਾਲ ਪਹਿਲਾਂ ਉਹੀ ਪੂਰੀ ਕਰਨ ਲੱਗੇ ਹੋਇਆ ਔਰ ਮੈਂ ਤਾਂ ਗੱਲ ਹੀ ਇੱਕ ਸਿੱਖੀ ਹੈ ਡੈਡੀ ਤੋਂ ਆਪਣੇ ਪਿਤਾ ਸਰਗੀ ਬੋਪੂ ਕਾਂਦਾਸੀ ਅਰੋੜਾ ਤੋਂ ਕਿ ਕੰਮ ਪਿਆਰਾ ਹੋਣਾ ਚਾਹੀਦਾ ਚੰਮ ਨਹੀਂ ਪਿਆਰਾ ਹੋਣਾ ਚਾਹੀਦਾ ਔਰ ਜਿੰਨਾ ਵੱਡਾ ਮਾਣ ਸਮੁੱਚੇ ਹਲਕੇ ਦੇ ਸਮੁੱਚੇ ਸ਼ਹਿਰ ਦੇ ਦਿੱਤਾ ਤੇ ਮੈਂ ਤਾਂ ਉਹੀ ਮੁੱਲ ਹੈ ਜਿਹੜਾ ਉਹੀ ਕਰਦੇ ਜਿਹੜਾ ਉਹ ਵੋਟ ਦੀ ਕੋਸ਼ਿਸ਼ ਕਰ ਰਹੇ ਆ ਸ਼ਹਿਰ ਦੇ ਵਿੱਚ ਕਾਫੀ ਕੰਮ ਨੇ ਜਿਹੜੇ ਉਹ ਹੋ ਚੁੱਕੇ ਨੇ ਬਾਕੀ ਨੇ ਜਿਹੜੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਨੇ ਜਿਹੜੇ ਉਹ ਹੋ ਜਾਣਗੇ ਅੱਜ ਦਾ ਇਹ ਪ੍ਰੋਗਰਾਮ ਹੈ ਜਿਹੜਾ ਉਹ ਛੋਟਾ ਜਿਹਾ ਪ੍ਰੋਗਰਾਮ ਕਿਉਂਕਿ ਜਿਹੜੇ ਛੋਟੇ-ਛੋਟੇ ਡਿਮਾਂਡਾਂ ਮੰਗਾਂ ਤੁਹਾਡੀਆਂ ਆਰਗੇਨਾਈਜੇਸ਼ਨਸ ਦੀਆਂ ਜਥੇਬੰਦੀਆਂ ਦੀਆਂ ਸੀ ਹੁੰਦੀਆਂ ਨੇ ਕਿ ਜੋ ਛੋਟੇ-ਛੋਟੇ ਅਮਾਊਂਟ ਜੇ 2 ਲੱਖ 5 ਲੱਖ ਕਿਸੇ ਦੀ ਧਰਮਸ਼ਾਲਾ ਦਾ ਕੰਮ ਹੈ ਕੋਈ ਹੋਰ ਕੰਮ ਹੈ ਉਹਨਾਂ ਦਾ ਜੋ ਚੈੱਕ ਡਿਸਟ੍ਰੀਬਿਊਸ਼ਨ ਦਾ ਪ੍ਰੋਗਰਾਮ ਹੈ ਜਿਹੜਾ ਪੋ ਲੀਕਿਆ ਗਿਆ ਔਰ 16 ਕਮਾਂ ਦੇ ਤਕਰੀਬਨ 50 ਲੱਖ ਰੁਪਏ ਜਿਹੜਾ ਉਹ ਅੱਜ ਸਾਰਿਆਂ ਨੂੰ ਡਿਸਟ੍ਰੀਬਿਊਟ ਹੈ ਜਿਹੜਾ ਉਹ ਕਰ ਰਹੇ ਆ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਇਹਨੂੰ ਕਿਉਂਕਿ ਪੈਸਾ ਇਹ ਤੁਹਾਡਾ ਲੋਕਾਂ ਦਾ ਹੀ ਹੈ ਮੈਂ ਤਾਂ ਸਿਰਫ ਉਹਦਾ ਕਸਟੋਡੀਅਨ ਆ ਚੌਕੀਦਾਰ ਆ ਮੇਰਾ ਤਾਂ ਕੰਮ ਹੈ ਕਿ ਸਰਕਾਰ ਕੋਲੋਂ ਲਿਆ ਕੇ ਪੈਸੇ ਤੁਹਾਨੂੰ ਦੇਣੇ ਨੇ ਰੁਪਏ ਦਾ ਸਵਾ ਕਰਕੇ ਲਵਾ ਲਿਓ ਮੇਰੀ ਸਿਰ ਤੁਹਾਡੇ ਚਰਨਾਂ 'ਚ ਇਨੀ ਹੋ ਬੇਨਤੀ ਆ ਸੋ ਤੁਹਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਇਲਾਵਾ ਇਹ ਤਾਂ ਇੱਕ ਚਲੋ ਛੋਟੀ ਜੀ ਸੌਗਾਤ ਹੈ ਅੱਜ ਅੱਜ ਤਕਰੀਬਨ ਤਕਰੀਬਨ ਪੌਣੇ 1 2 ਕਰੋੜ ਦੇ ਕੰਮ ਨੇ ਜਿਹੜੇ ਉਹ ਸੁਨਾਮ ਸ਼ਾਹਪੁਰ ਲੌਂਗਵਾਲ ਲੌਂਗਵਾਲ ਦੇ ਪਿੰਡ ਉਹਨਾਂ ਦੇ ਵਿੱਚ ਇੱਕ ਡਿਸਟ੍ਰਿਬਿਊਸ਼ਨ ਜਿਹੜੀ ਹੋਈ ਹੈ ਔਰ ਆਉਣ ਵਾਲੇ ਹੋਰ ਦੋ ਦਿਨਾਂ ਦੇ ਵਿੱਚ ਅੱਜ ਕੱਲ ਪਰਸੋ ਤਕਰੀਬਨ 9.5 9 ਕਰੋੜ ਦਾ ਕੰਮ ਹੈ ਜਿਹੜਾ ਉਹ ਸਾਰੇ ਹਲਕੇ ਦੇ ਵਿੱਚ ਸ਼ੁਰੂ ਹੋ ਜਾਣੇ ਨੇ ਸੋ ਤੁਹਾਡਾ ਸਾਰਿਆਂ ਦਾ ਦੇਵ ਦੀ ਕਿਰਾਈ ਦੇ ਵਿੱਚ ਜਿੱਥੇ ਧੰਨਵਾਦ ਹੈ ਉੱਥੇ ਨਾਲ-ਨਾਲ ਮੇਰੀ ਬੇਨਤੀ ਇਹ ਵੀ ਹੈ ਕਿ 31 ਜੁਲਾਈ ਨੂੰ ਸ਼ਹੀਦ ਉਦਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਾਲ-ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੀ ਆ ਰਹੇ ਨੇ ਤੇ ਉਸ ਦਿਨ ਵੀ ਸ਼ਹਿਰ ਦੇ ਲਈ ਬਹੁਤ ਵੱਡੀਆਂ ਸਗਾਤਾਂ ਨੇ ਜਿਹੜੀਆਂ ਸ਼ਹਿਰ ਨੂੰ ਮਿਲਣ ਜਾ ਰਹੀਆਂ ਨੇ ਸੋ ਤੁਹਾਨੂੰ ਸਾਰਿਆਂ ਨੂੰ ਅਤਵੰਤ ਕੇ ਬੇਨਤੀ ਹੈ ਕਿ 31 ਜੁਲਾਈ ਨੂੰ ਸੁਨਾਮ ਅਨਾਜ ਮੰਡੀ ਦੇ ਵਿੱਚ ਤੁਸੀਂ ਸਾਰਿਆਂ ਨੇ ਜ਼ਰੂਰ ਪਹੁੰਚਣਾ ਤਾਂ ਕਿ ਉੱਥੇ ਵੀ ਆਪਾਂ ਉਹਨਾਂ ਦਾ ਸਤਿਕਾਰ ਕਰ ਸਕੀ ਉਹਨਾਂ ਦਾ ਧੰਨਵਾਦ ਕਰ ਸਕੀਏ ਕਿਉਂਕਿ ਬਹੁਤ ਵੱਡੇ ਪ੍ਰੋਜੈਕਟ ਨੇ ਜਿਹੜੇ ਉਸ ਨਾਮ ਸ਼ਹਿਰ ਦੇ ਲਈ ਉਸ ਦਿਨ ਤੋਂ ਸ਼ੁਰੂ ਕਰਾਂਗੇ ਕਾਫੀ ਦੇਰ ਤੋਂ ਕਾਫੀ ਦੇਰ ਤੋਂ ਉਹਨਾਂ ਦੇ ਉੱਪਰ ਮੈਂ ਲੱਗਿਆ ਹੋਇਆ ਸੀਗਾ ਤਕਰੀਬਨ 2 ਸਵਾ 2 ਸਾਲ ਤੋਂ ਤੇ ਸਾਰੇ ਦੇ ਸਾਰੇ ਨੇ ਜਿਹੜੇ ਉਹ ਮਨਜ਼ੂਰ ਹੋ ਚੁੱਕੇ ਔਰ 31 ਜੁਲਾਈ ਨੂੰ ਆਪਾਂ ਉਹਨਾਂ ਦਾ ਸ਼ੁਰੂਆਤ ਹੈ ਜਿਹੜਾ ਉਹਨੀ ਪੱਥਰ ਰੱਖ ਕੇ ਕਰਾਂਗੇ ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਤੇ ਹੁਣ ਸਾਰੇ ਸਾਰੇ 16 ਦੀ 16 ਜਥੇਬੰਦੀਆਂ ਨੇ ਜਿਹੜੀਆਂ ਆਰਗੇਨਾਈਜੇਸ਼ਨ ਦੇ ਤੁਸੀਂ ਆਪਣੇ ਚੈੱਕ ਜਿਹੜੇ ਉਹ ਲੈ ਲਓ ਸਾਰੇ ਨੂੰ ਉਤ ਬਣ ਕੇ ਬੇਨਤੀ ਕਿ ਸਾਰਿਆਂ ਨੇ ਚਾਹ ਪਾਣੀ ਜਿਹੜਾ ਉਹ ਪੀ ਕੇ ਜਾਣਾ ਬਹੁਤ ਬਹੁਤ ਧੰਨਵਾਦ ਜੈਹੇ ਇਨਕਲਾਬ ਜ਼ਿੰਦਾਬਾਦ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਮਾਨਯੋਗ ਮੰਤਰੀ ਜੀ ਦਾ ਮੈਂ ਗੁਜ਼ਾਰਿਸ਼ ਕਰੂੰਗਾ ਜਿਨੇ ਵੀ ਸੰਸਥਾਵਾਂ ਨੇ ਜਿਹੜੋਂ ਇਨਾਮ ਬੋਲੇ ਜਾਊਗਾ ਉਹ ਆਪਣੀ ਸਾਰੀ ਸਹਾਤਿਆਂ ਸਨੇਹ ਆਜਾ ਤੇ ਵਾਪਸ ਕੁਰਸੀਆਂ ਤੇ ਬਿਰਾਜਮਾਨ ਹੋ ਜਾਣ ਉਸ ਤੋਂ ਬਾਅਦ ਤੁਹਾਡੇ ਸਾਰਿਆਂ ਨਾਲ ਹੀ ਇੱਕ ਸਾਂਝੀ ਗਰੁੱਪ ਫੋਟੋ ਕਿ ਕਰਵਾਈ ਜਾਊਗੀ ਸੋ ਮੰਤਰੀ ਮੰਤਰੀ ਨੂੰ ਬੋਲ ਰਿਹਾ ਹੈ ਕਿ ਪੈਨਸ਼ਨ ਲੇਟ ਡਿਸਟ੍ਰਿਬਿਊਸ਼ਨ ਦਾ ਸੌਤ ਪਹਿਲਾ ਨਾਮ ਅਪਸ਼ਰੂਤ ਹੋ ਰਿਹਾ ਹੈ ਸਸ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਜੀ ਨਵੀਂ ਨਵੀਂ ਦਾ ਕੰਮਸ਼ਾਲਾ ਬੋਲਨ ਦਾ ਜੋ धर्मशाला वार्ड नंबर दो उन्होंने समुची टीम गुरु रविदास धर्मशाला वार्ड नंबर दो धर्मशाला वाले होम ਜੋ ਡਾਕਟਰ ਵੀਡੀਓ ਪੈਨਸਲ ਐਡਰਸ ਉਹ ਮਾਨਯੋਗ ਮੰਤਰੀ ਜੀ ਤੋਂ ਪ੍ਰਾਪਤ ਕਰ ਅੱਛਾ ਜੀ ਦੇਸੀ ਵਿੱਚ ਟੀਮ ਨੂੰ ਬੇਨਤੀ ਹੈ ਕਿ ਬਾਕੀ ਸਾਥੀ ਸਾਰੇ ਬੈਠ ਜਾਣ ਸਾਡੇ ਉੱਤੇ થોੜਾ ਬਾਹਰਾ ਪੱਖ ਖੋਲਾ ਰੱਖ ਸਕੀਏ ਤੇ ਜਿਹੜੀਆਂ ਕਮੇਟੀਆਂ ਦੇ ਦਸਤਾਵੇਜ਼ ਆ ਰਹੇ ਨੇ ਉਹਨਾਂ ਦੇ ਦਾਤਾ ਇੰਚਾਲਾ ਉਸ ਤੋਂ ਬਾਅਦ ਜਿਹੜਾ ਵਾਰਦਾ ਉਸ ਤੋਂ ਬਾਅਦ ਲੋਕ ਸੰਪੰਨਾਂ ਐਸ ਸੀ ਸਾਹਿਬ ਗੌਰਮਤ ਜੀ ਗੌਰ ਨੰਬਰ 2 ਇਸ ਤੋਂ ਬਾਅਦ ਗੌਰ ਨੰਬਰ 15 ਗੁਰੂ ਰਵਿ ਚੰਨੀ ਕਨਸਲ ਦਾ ਗੌਰ ਨੰਬਰ 15 ਦੀ ਜਿਹੜੀ ਸਾਥੀ ਕਮੇਟੀ ਉਹ ਵੀ ਜਿਹੜੇ ਰਹੇ ਮੈਂ ਜੀ

जो हमने एनर्जी को पूरी तरह से संचालन और उनके साथ में हमने यह रहा था उसी संचालन द्वारा उन्होंने भी उनके भी आ जाओ उसका वितरण की जानकारी कराना बताना

سربھي اک سيتھو نيں پاري جا نیں ميری بنتي سخت کوليكو میرا موہ تھکیلا کو ਗੰਗੀ ਰਾਮ ਦਾ ਜੀ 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 ਦਰਜਾਬੇ ਦਰਜਾਉਦੇਦਾਰ ਸਾਹਿਬਾਨ ਸਾਰੀ ਸਤਕਾਰਯੋਗ ਸਾਥੀਓ ਤੁਹਾਡਾ ਸਾਰਿਆਂ ਦਾ মিডিਆ ਦੇ ਸਾਰੀ ਸਤਕਾਰਯੋਗ ਸਾਥੀ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਮੇਰੇ ਵਿਹੜੇ ਦੇ ਵਿੱਚ ਤੁਸੀਂ ਇਸ ਚੈੱਕ ਡਿਸਟ੍ਰਿਬਿਊਸ਼ਨ ਸਰਮਨੀ ਦੇ ਵਿੱਚ ਤੁਸੀਂ ਪਹੁੰਚੇ ਹੋ ਸਾਥੀਓ ਹਾਜ਼ਰੀਨ ਜੋ ਤੁਸੀਂ ਜ਼ਿੰਮੇਵਾਰੀ ਲਈ ਸੀ ਅੱਜ ਤੋਂ ਸਾਢੇ 3 ਸਾਲ ਪਹਿਲਾਂ ਉਹੀ ਪੂਰੀ ਕਰਨ ਲੱਗੇ ਹੋਇਆ ਔਰ ਮੈਂ ਤਾਂ ਗਾਲੀ ਇੱਕ ਸਿੱਖੀ ਹੈ ਡੈਡੀ ਤੋਂ ਆਪਣੇ ਪਿਤਾ ਸਰਗੀ ਬਾਬੂ ਭਗਵਾਨ ਦਾਸ ਜੀ ਰੋੜਾ ਤੋਂ ਕਿ ਕੰਮ ਪਿਆਰਾ ਹੋਣਾ ਚਾਹੀਦਾ ਚੰਮ ਨਹੀਂ ਪਿਆਰਾ ਹੋਣਾ ਚਾਹੀਦਾ ਔਰ ਜਿੰਨਾ ਵੱਡਾ ਮਾਣ ਸਮੁੱਚੇ ਹਲਕੇ ਦੇ ਸਮੁੱਚੇ ਸ਼ਹਿਰ ਦੇ ਦਿੱਤਾ ਤੇ ਮੈਂ ਤਾਂ ਉਹੀ ਮੁੱਲ ਹੈ ਜਿਹੜਾ ਉਹੀ ਕਰਜ਼ਾ ਜਿਹੜਾ ਉਹ ਬੋਰਡ ਦੀ ਕੋਸ਼ਿਸ਼ ਕਰ ਰਹੇ ਆਂ ਸ਼ਹਿਰ ਦੇ ਵਿੱਚ ਕਾਫੀ ਕੰਮ ਨੇ ਜਿਹੜੇ ਉਹ ਹੋ ਚੁੱਕੇ ਨੇ ਬਾਕੀ ਨੇ ਜਿਹੜੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਨੇ ਜਿਹੜੇ ਉਹ ਹੋ ਜਾਣਗੇ ਅੱਜ ਦਾ ਇਹ ਪ੍ਰੋਗਰਾਮ ਹੈ ਜਿਹੜਾ ਉਹ ਛੋਟਾ ਜਿਹਾ ਪ੍ਰੋਗਰਾਮ ਕਿਉਂਕਿ ਜਿਹੜੇ ਛੋਟੇ-ਛੋਟੇ ਡਿਮਾਂਡਾਂ ਮੰਗਾਂ ਤੁਹਾਡੀਆਂ ਆਰਗੇਨਾਈਜੇਸ਼ਨਸ ਦੀਆਂ ਜਥੇਬੰਦੀਆਂ ਦੀਆਂ ਸੀ ਹੁੰਦੀਆਂ ਨੇ ਕਿ ਜੋ ਛੋਟੇ-ਛੋਟੇ ਅਮਾਊਂਟ ਜੇ 2 ਲੱਖ 5 ਲੱਖ ਕਿਸੇ ਦੀ ਧਰਮਸ਼ਾਲਾ ਦਾ ਕੰਮ ਹੈ ਕੋਈ ਹੋਰ ਕੰਮ ਹੈ ਉਹਨਾਂ ਦਾ ਅੱਜ ਚੈੱਕ ਡਿਸਟ੍ਰੀਬਿਊਸ਼ਨ ਦਾ ਪ੍ਰੋਗਰਾਮ ਹੈ ਜਿਹੜਾ ਉਹ ਲਿਖਿਆ ਗਿਆ ਔਰ 16 ਕੰਮਾਂ ਦੇ ਤਕਰੀਬਨ 50 ਲੱਖ ਰੁਪਏ ਜਿਹੜਾ ਉਹ ਅੱਜ ਸਾਰਿਆਂ ਨੂੰ ਡਿਸਟ੍ਰੀਬਿਊਟ ਹੈ ਜਿਹੜਾ ਉਹ ਕਰ ਰਹੇ ਹਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਇਹ ਨੂੰ ਕਿਉਂਕਿ ਪੈਸਾ ਇਹ ਤੁਹਾਡਾ ਲੋਕਾਂ ਦਾ ਹੀ ਹੈ ਮੈਂ ਤਾਂ ਸਿਰਫ ਉਹਦਾ ਕਸਟੋਡੀਅਨ ਆ ਚੌਕੀਦਾਰ ਆ ਮੇਰਾ ਤਾਂ ਕੰਮ ਹੈ ਕਿ ਸਰਕਾਰ ਕੋਲੋਂ ਲਿਆ ਕੇ ਪੈਸੇ ਤੁਹਾਨੂੰ ਦੇਣੇ ਨੇ ਰੁਪਏ ਦਾ ਸਵਾ ਕਰਕੇ ਲਵਾ ਲਓ ਮੇਰੀ ਸਿਰ ਤੁਹਾਡੇ ਚਰਨਾਂ 'ਚ ਇੰਨੀ ਬੇਨਤੀ ਆ। ਉਹ ਤੁਹਾਡਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਇਲਾਵਾ ਇਹ ਤਾਂ ਇੱਕ ਚਲੋ ਛੋਟੀ ਜੀ ਸੌਗਾਤ ਹੈ ਅੱਜ ਅੱਜ ਤਕਰੀਬਨ ਤਕਰੀਬਨ ਆ ਪੌਣੇ 1 2 ਕਰੋੜ ਦੇ ਕੰਮ ਨੇ ਜਿਹੜੇ ਉਹ ਸੁਨਾਮ ਸ਼ਾਹਪੁਰ ਲੌਂਗਵਾਲ ਲੌਂਗਵਾਲ ਦੇ ਪਿੰਡ ਉਹਨਾਂ ਦੇ ਵਿੱਚ ਇੱਕ ਡਿਸਟ੍ਰਿਬਿਊਸ਼ਨ ਜਿਹੜੀ ਹੋਈ ਹੈ ਔਰ ਆਉਣ ਵਾਲੇ ਹੋਰ ਦੋ ਦਿਨਾਂ ਦੇ ਵਿੱਚ ਅੱਜ ਕੱਲ੍ਹ ਪਰਸੋ ਤਕਰੀਬਨ 9.9 ਕਰੋੜ ਦਾ ਕੰਮ ਹੈ ਜਿਹੜਾ ਉਹ ਸਾਰੇ ਹਲਕੇ ਦੇ ਵਿੱਚ ਸ਼ੁਰੂ ਹੋ ਜਾਣੇ ਨੇ ਸੋ ਤੁਹਾਡਾ ਸਾਰਿਆਂ ਦਾ ਦੇਵਦੀ ਗ੍ਰਹਿ ਦੇ ਵਿੱਚ ਜਿੱਥੇ ਧੰਨਵਾਦ ਹੈ ਉੱਥੇ ਨਾਲ-ਨਾਲ ਮੇਰੀ ਬੇਨਤੀ ਇਹ ਵੀ ਹੈ ਕਿ 31 ਜੁਲਾਈ ਨੂੰ ਸ਼ਹੀਦ ਉਦਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਾਲ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੀ ਆ ਰਹੇ ਨੇ ਤੇ ਉਸ ਦਿਨ ਵੀ ਸ਼ਹਿਰ ਦੇ ਲਈ ਬਹੁਤ ਵੱਡੀਆਂ ਸਫਾਤਾ ਨੇ ਜਿਹੜੀਆਂ ਸ਼ਹਿਰ ਨੂੰ ਮਿਲਣ ਜਾ ਰਹੀਆਂ ਨੇ ਸੋ ਤੁਹਾਨੂੰ ਸਾਰਿਆਂ ਨੂੰ ਆਤਮਨ ਕੇ ਬੇਨਤੀ ਹੈ ਕਿ 31 ਜੁਲਾਈ ਨੂੰ ਸੁਨਾਮ ਅਨਾਜ ਮੰਡੀ ਦੇ ਵਿੱਚ ਤੁਸੀਂ ਸਾਰਿਆਂ ਨੇ ਜ਼ਰੂਰ ਪਹੁੰਚਣਾ ਤਾਂ ਕਿ ਉੱਥੇ ਵੀ ਆਪਾਂ ਉਹਨਾਂ ਦਾ ਇਸਤਿਕਬਾਲ ਕਰ ਸਕੀਏ ਉਹਨਾਂ ਦਾ ਧੰਨਵਾਦ ਕਰ ਸਕੀਏ ਕਿਉਂਕਿ ਬਹੁਤ ਵੱਡੇ ਪ੍ਰੋਜੈਕਟ ਨੇ ਜਿਹੜੇ ਉਸ ਨਾਮ ਸ਼ਹਿਰ ਦੇ ਲਈ ਉਸ ਦਿਨ ਤੋਂ ਸ਼ੁਰੂ ਕਰਾਂਗੇ ਕਾਫੀ ਦਿਨ ਤੋਂ ਕਾਫੀ ਦੇਰ ਤੋਂ ਉਹਨਾਂ ਦੇ ਉੱਪਰ ਮੈਂ ਲੱਗਿਆ ਹੋਇਆ ਸੀਗਾ ਤਕਰੀਬਨ 2 ਸਵਾ 2 ਸਾਲ ਤੋਂ ਉਹਦੇ ਸਾਰੇ ਦੇ ਸਾਰੇ ਨੇ ਜਿਹੜੇ ਉਹ ਮਨਜ਼ੂਰ ਹੋ ਚੁੱਕੇ ਔਰ 31 ਜੁਲਾਈ ਨੂੰ ਆਪਾਂ ਉਹਨਾਂ ਦਾ ਸ਼ੁਰੂਆਤ ਹੈ ਜਿਹੜਾ ਉਹ ਨੀ ਪੱਥਰ ਰੱਖ ਕੇ ਕਰਾਂਗੇ ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗ੍ਰਾਹੀ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਤੇ ਹੁਣ ਸਾਰੇ ਸਾਰੇ 16 ਦੀ 16 ਜਥੇਬੰਦੀਆਂ ਨੇ ਜਿਹੜੀਆਂ ਆਰਗੇਨਾਈਜੇਸ਼ਨ ਨੇ ਤੁਸੀਂ ਆਪਣੇ ਚੈੱਕ ਨੇ ਜਿਹੜੇ ਉਹ ਲੈ ਲੋ ਸਾਰੇ ਨੂੰ ਉਤਬੰਨ ਕੇ ਬੇਨਤੀ ਕਿ ਸਾਰਿਆਂ ਨੇ ਚਾਹ ਪਾਣੀ ਹੈ ਜਿਹੜਾ ਉਹ ਪੀ ਕੇ ਜਾਣਾ ਬਹੁਤ ਬਹੁਤ ਧੰਨਵਾਦ ਜੈਹੇ ਇਨਕਲਾਬ ਜ਼ਿੰਦਾਬਾਦ ਬਹੁਤ ਬਹੁਤ ਧੰਨ ਬਹੁਤ ਬਹੁਤ ਧੰਨਵਾਦ ਮਾਨਯੋਗ ਮੰਤਰੀ ਜੀ ਦਾ ਮੈਂ ਗੁਜ਼ਾਰਿਸ਼ ਕਰੂੰਗਾ ਜਿਨੇ ਵੀ ਸੰਸਥਾਵਾਂ ਨੇ ਜਿਹਨੂੰ ਇਨਾਮ ਬੋਲਿਆ ਜਾਊਗਾ ਉਹ ਆਪਣੀ ਸਾਰੀ ਸਹਾਧੀਆਂ ਸਮੇਤ ਆਜਣ ਤੇ ਵਾਪਸ ਕੁਰਸੀਆਂ ਤੇ ਬਿਰਾਜਮਾਨ ਹੋ ਜਾਣ ਉਸ ਤੋਂ ਬਾਅਦ ਤੁਹਾਡੇ ਸਾਰਿਆਂ ਨਾਲ ਇੱਕ ਸਾਂਝੀ ਫੋਟੋ ਕਰਵਾਈ ਜਾਊਗੀ ਸੋ ਮਾਨਯੋਗ ਮੰਤਰੀ ਜੀ ਤੁਹਾਨੂੰ ਜਿਹੜਾ ਹੈਗਾ ਇਹ ਪੈਨਸ਼ਨ ਲੈਟਰੀ ਡਿਸਟ੍ਰਿਬਿਊਸ਼ਨ ਦਾ ਸਮਾਗਮ ਅੱਜ ਪਹਿਲਾ ਕਰਵਾਇਆ ਜਾ ਰਿਹਾ ਹੈ ਖਾਸ ਤੌਰ 'ਤੇ ਮੈਂ ਬੇਨਤੀ ਕਰੂੰਗਾ गुरू रविदास धर्मशाला गुरु रविदास धर्मशाला बॉड नंबर दो उन जी समुझी ॾींहुं

एमसी साल वार्ड नंबर दो वार्ड नंबर दो इस वार्ड नंबर पंद्रह गुरु चार धर्मशाला वार्ड नंबर पंद्रह की जो अपनी कमेटी ਗੁਰੂ ਜੀ ਦਾਸਪੁਰ ਸ਼ਮਾ ਮੋਰ ਨੰਬਰ 15 ਦੇ ਸਾਥੀ ਵੀ ਨੇੜੇ ਆ ਗਏ 15 ਦੇ 15 ਵਾਲੇ ਸਾਥੀ ਮੋਰ ਨੰਬਰ 15 प्राप्त करा के साथ प्राप्त करते हुए इस्ड नंबर दस वार्ड नंबर दस सारे साथी

مستقبل یہ سروس تھی انشاءاللہ جو ہم نے یہ ترقی یادا بيني جو بنيت جو انشاءاللہ انہي دے ساتھ ملنے 11 دے پنڈھ جي ڳڙي آهي

جي بي جي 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 ਮੁਨਾਈ ਇਹਨਾਂ ਜਿਹੜਾ ਗੋਰਮ ਦਾ ਬੋਲ ਚੀਨ ਜਾਓ ਦੋ ਤਿੰਨ ਲੋਕ ਪੁਲੀ ਦੇ ਨੇ ਆਹਨਾਂ ਨਾਲ ਅੱਧੀ ਨਹੀਂ ਮੇਂ ਮਰ ਗਿਆ ਮੈਂ ਹਰਨ ਦਾ ਕਲਬ ਸਫਾ ਬੱਦਰੀ ਵਿੱਚ ਅਸਲਾ ਹੁੰਦੀਆਂ